ਹਾਏ ਹਾਏ, ਆ ਕਿਹਦਾ ਫੋਨ ਵੱਜੀ ਜਾਂਦਾ ਵਾ? ਲੈ, ਇਹ ਤੇ ਨਵ ਦੇ ਡੈਡੀ ਦਾ ਫੋਨ ਵਾ। ਹੈਲੋ, ਸਤਿ ਸ੍ਰੀ ਅਕਾਲ ਵੀਰ, ਹੋਰ ਸੁਣਾ? ਹਾਂ ਠੀਕ ਠਾਕ, ਰਾਜੀ ਬਾਜੀ, ਤੂੰ ਆਪਣਾ ਸੁਣਾ। ਅੱਛਾ, ਨਹੀਂ ਨਹੀਂ, ਭਾਜੀ ਤੇਰਾ ਜਾ ਕੇ ਤੇ ਲੈ ਆਇਆ ਹੱਡੇ ਤੋਂ। ਹਾਂ, ਮੈਨੂੰ ਚੇਤਾ ਭੁੱਲ ਗਿਆ ਫੋਨ ਕਰਨ ਦਾ। ਆਹੋ, ਤੂੰ ਨਾ ਫਿਕਰ ਕਰੀ ਮੇਰੇ ਹੁੰਦਿਆਂ, ਕੋਈ ਨਹੀਂ। ਜੇ ਤੇਰੀ ਧੀ ਆ ਤੇ ਮੇਰੀ ਵੀ ਧੀ ਆ, ਠੀਕ ਵਾ ਨਾ? ਐਵੇਂ ਨੀ ਟੈਨਸ਼ਨ ਲਈਦੀ ਹੁੰਦੀ। ਮੈਂ ਆਪਣੇ ਸਿਰ ਚੁੱਕ ਕੇ ਲਿਆਈ ਆ। ਆਹੋ, ਨਹੀਂ ਨਹੀਂ, ਇਹ ਹੁਣ ਮੇਰੀ ਜ਼ਿੰਮੇਵਾਰੀ ਆ। ਹਾਂ, ਤੂੰ ਫਿਕਰ ਨਾ ਕਰ, ਮੈਂ ਪੱਕੀ ਲੈ ਆਉਣੀ ਇੱਥੇ। ਹੋਰ ਕੀ। ਆਹੋ ਆਹੋ, ਮੈਂ ਤੇ ਕਹਿੰਨੀ ਆ ਵੀ ਥੋੜੀਆਂ ਥੋੜੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇ। ਆਹੋ, ਕੀ ਪਤਾ ਕਿਹੜੇ ਵੇਲੇ ਸਾਨੂੰ ਵਿਆਹ ਕਰਨਾ ਪੈ ਜਾਣਾ ਵਾ। ਠੀਕ ਵਾ ਨਾ? ਉਹ ਨਹੀਂ ਵੀਰ, ਤੂੰ ਕੰਮ ਪੱਕਾ ਹੀ ਸਮਝ। ਤੇਰੀ ਭੈਣ ਏਡੀ ਸ਼ਦੈਣ ਥੋੜੀ ਆ ਵੀ ਐਵੇਂ ਤੈਨੂੰ ਕਹਿ ਦੂਗੀ। ਕੋਈ ਨਾ ਕੋਈ ਗੱਲ ਹੈਗੀ ਆ ਤੇ ਤੈਨੂੰ ਮੈਂ ਕਿਹਾ ਵਾ, ਠੀਕ ਆ ਨਾ? ਆਹੋ, ਹਾਂ, ਐਵੇਂ ਨਾ ਟੈਨਸ਼ਨ ਲਿਆ ਕਰ ਕੋਈ ਵੀ। ਤੇ ਹੋਰ ਫਿਕਰ ਫੁਕਰ ਨਾ ਕੋਈ ਕਰੀ, ਕੋਈ ਨਹੀਂ, ਚੁੰਨੀ ਚੜਾਵਾ ਹੀ ਕਰ ਦੇਣਾ ਵਾ, ਵੇਖੀ ਸਹੀ ਤੂੰ। ਕੀ ਕਿਹਾ? ਹਫ਼ਤੇ ਬਾਅਦ? ਉਹ ਨਾ ਨਾ ਵੀਰ, ਇਹ ਨੀ ਉਹ ਗੱਲ ਬਣਨੀ। ਲੈ, ਚੰਗੀ ਭਲੀ ਤੇ ਭਰਜਾਈ ਹੈਗੀ ਆ, ਐਵੇਂ ਨਾ ਏਦਾਂ ਕਰਿਆ ਕਰੋ। ਜਿੱਦਣ ਵਿਆਹ ਤੇ ਉਦਣ ਵੀ ਤੇ ਹੌਸਲਾ ਕਰਨਾ ਹੀ ਆ ਨਾ ਤੁਸੀਂ। ਮੈਂ ਪੂਰਾ ਮਹੀਨਾ ਰੱਖਣੀ ਆ ਕੁੜੀ। ਆਹੋ, ਹਾਂ, ਮੈਨੂੰ ਨਾ ਮੁੜ ਕੇ ਫੋਨ ਕਰਿਓ ਵੀ ਕੁੜੀ ਨੂੰ ਘੱਲ ਦੇ ਛੇਤੀ। ਆਹੋ, ਨਹੀਂ ਤੇ ਮੈਂ ਨਾਰਾਜ਼ ਆ ਤੁਹਾਡੇ ਨਾਲ। ਹਾਂ, ਆਹੋ, ਤੇ ਹੋਰ ਕੀ ਆ। ਚੱਲ ਚੰਗਾ, ਰੱਖਦੀ ਆ ਫਿਰ ਮੈਂ। ਹੈਂ, ਚੰਗਾ, ਸਤਿ ਸ੍ਰੀ ਅਕਾਲ।
ਕਿਹਦਾ ਆਉਣ ਡਿਆ ਫੋਨ?
ਨਵ ਦੇ ਡੈਡੀ ਦਾ ਫੋਨ ਸੀਗਾ, ਪੁੱਛਣ ਡਿਆ ਸੀ ਵੀ ਕੁੜੀ ਪਹੁੰਚ ਗਈ ਤੇ ਫੋਨ ਨਹੀਂ ਕੀਤਾ, ਤੇ ਮੈਨੂੰ ਭੁੱਲ ਗਿਆ ਚੇਤਾ।
ਕੀ ਕਹਿੰਦਾ ਸੀ? ਤੇ ਉਹਨੂੰ ਕਿਹੜਾ ਇਹ ਤਾਂ ਉਪਰੇ ਥਾਂ ਆਈ ਆ।
ਨਹੀਂ, ਮੈਂ ਤੇ ਕਹਿ ਤਾ, ਮੈਂ ਕਿਹਾ ਮੇਰੇ ਤੇ ਯਕੀਨ ਕਰ, ਹੁਣ ਹੁਣ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪੱਕੀ ਲੈ ਆਉਣੀ ਇੱਥੇ ਹੀ।
ਹੈਂ? ਆਹੋ।
ਠੀਕ ਵਾ ਨਾ?
ਹੂੰ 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 ਫਿਰ ਕੀ ਕਹਿੰਦਾ?
ਆਹੋ, ਤੇ ਆਂਦਾ ਵੀ ਚਲੋ ਉਹ ਤੇ ਕੋਈ ਗੱਲ ਨੀ, ਤੂੰ ਮੇਰੀ ਭੈਣ ਵਾ, ਤੂੰ ਕਿਹੜਾ ਮਾੜਾ ਸੋਚਣਾ ਵਾ। ਤੇ ਮੈਂ ਤੇ ਇੱਥੋਂ ਤੱਕ ਵੀ ਕਹਿ ਤਾ, ਮੈਂ ਕਿਹਾ ਤੂੰ ਵਿਆਹ ਦੀ ਮਾੜੀ ਮੋਟੀ ਤਿਆਰੀ ਕਰ।
ਹੂੰ। ਓਏ ਆਹੋ, ਕੀ ਪਤਾ ਕਿੱਦਣ ਕੰਮ ਨਿਕਲ ਜਾਣਾ ਇੱਧਰੋਂ।
ਆਹੋ, ਤੇ ਫਿਕਰ ਨਾ ਕਰੀ, ਚੁੰਨੀ ਚੜਾਵਾ ਹੀ ਕਰਾ ਦੇਣਾ ਵਾ।
ਹੂੰ। ਆਹੋ, ਠੀਕ ਹੈ ਠੀਕ ਹੈ।
ਠੀਕ ਆ ਨਾ?
ਹੂੰ ਹੂੰ।
ਪਹਿਲੀ ਚਾਲ ਤੇ ਮੈਂ ਆਪਣੀ ਚੱਲਤੀ ਆ, ਹੁਣ ਕੋਈ ਗੱਲ ਨਹੀਂ, ਹੁਣ ਗਾੜੀ ਗਾੜੀ ਵੇਖਾਂ ਵੀ ਹੁੰਦਾ ਕੀ ਆ।
ਹੂੰ।
ਠੀਕ ਆ ਨਾ? ਮੈਂ ਵੀ ਜੀਵਨ ਵਾਂ, ਆਰਾਮ ਨਾਲ ਬਹਿਣ ਵਾਲੀ ਤੇ ਮੈਂ ਵੀ ਨੀ ਗੀ।
ਤੇ ਇੱਧਰ ਤੇ ਕੀ ਖਬਰ ਸਬਰ
ਉਹ ਵੀ ਕੋਈ ਗੱਲ ਨਹੀਂ, ਵੇਹਨੇ ਆ ਵੇਹਨੇ ਆ, ਆਪਣੇ ਆਪ ਆਉਣਗੇ ਇੱਥੇ।
ਹੈਂ? ਹੈਂ?
ਮੁੜ ਕੇ ਤੇ ਮੈਂ ਗਈ ਨਹੀਂ, ਪਰ ਇਹ ਆ ਵੀ ਕੋਈ ਗੱਲ ਨਹੀਂ ਆ, ਥੋੜਾ ਟਾਈਮ ਹੀ ਆ, ਆਪਣੇ ਆਪ ਆਉਣਗੇ ਇੱਥੇ, ਨੱਕ ਰਗੜ ਕੇ ਰਿਸ਼ਤਾ ਲੈਣਗੇ।
ਹੂੰ।
ਓਏ ਆਹੋ, ਤੂੰ ਕਿਹੜੀ ਘੱਟ ਵਾ।
ਠੀਕ ਆ ਨਾ? ਪੰਗਾ ਕਿਹਦੇ ਨਾਲ ਲਿਆ ਵਾ? ਜੀਵਨ ਨਾਲ ਪੰਗਾ ਲਿਆ ਇਹਨਾਂ ਨੇ, ਹੈਂ।
ਹੂੰ ਹੂੰ
ਤੁਹਾਨੂੰ ਪਤਾ ਵੀ ਪਿੱਛੇ ਹਟਣ ਵਾਲੀ ਮੈਂ ਵੀ ਨੀ ਗੀ। ਜਿਹੜੀ ਗੱਲ ਇੱਕ ਵਾਰੀ ਕਹਿ ਤੀ ਉਹ ਪਕਾ ਕੇ ਹਟਣਾ ਹੁਣ।
ਹੂੰ ਹੂੰ ਇਹ ਤੇ ਗੱਲ ਤੇਰੀ ਠੀਕ ਆ।
ਠੀਕ ਆ ਨਾ?
ਹਾਂ ਹਾਂ ਹਾਂ।
ਆਹੋ, ਚੱਲ ਮੈਂ ਵੇਖਾਂ ਵੀ ਇਹ ਕੀ ਕਰਨ ਡਈ ਅੰਦਰ।
ਚੱਲ ਠੀਕ ਆ, ਵੇਖ ਭਲਾ।
ਇੱਕ ਤੇ ਅੰਦਰ ਵੜ ਕੇ ਬਹਿ ਰਹਿੰਦੀ, ਇਹਨੂੰ ਇੰਨਾ ਨਹੀਂ ਪਤਾ ਵੀ ਕੂੜਾ ਖਿਲਰਿਆ ਗੋਡੇ ਗੋਡੇ। ਵੇਂਦੀ ਹੋਣੀ ਆ ਵੀ ਨਵ ਕਰੇ, ਨਵ ਕੋ ਕਰੇ।
ਚੱਲ ਐ ਬਹੁਤਾ ਨਾ ਕਹੀ ਨਾ ਕਿਸੇ ਨੂੰ ਕੁਛ ਹੈਂ, ਆਪੇ ਕਰ ਲੈਣਾ ਰਲ ਮਿਲ ਕੇ ਉਹਨਾਂ ਨੇ।
ਮੰਮੀ ਲੈ ਆਓ ਰੋਟੀ, ਕਿੰਨਾ ਟਾਈਮ ਲਾ ਖੜਿਆ ਤੁਸੀਂ?
ਵੇਖ ਲਾ ਪੁੱਤ, ਦਹੀਂ ਧਰਾਵਾਂ ਪਾਉਣ ਪਾ ਕੇ ਲਿਆਉਣੀ ਆ, ਦਸ ਮਿੰਟ ਲੱਗ ਤੇ ਜਾਂਦੇ ਨਾ ਰੋਟੀ ਪਾਉਣ ਤੇ ਵੀ ਹੁਣ।
ਛੇਤੀ ਕਰਿਓ ਥੋੜਾ।
ਆ ਗਈ, ਆ ਗਈ।
ਲੈ ਇਹਦਾ ਫੇਰ ਫੋਨ ਆ ਗਈ ਹੁਣ, ਇਹਨੇ ਪਤਾ ਨਹੀਂ ਕੀ ਕਹਿਣਾ ਈ। ਹੈਲੋ, ਆਹ ਘਰੇ ਹੀ ਆ? ਕਿਉਂ? ਉਹ ਨਹੀਂ, ਮੇਰੇ ਕੋਲ ਨਹੀਂ ਹੁਣ ਆਇਆ ਜਾਣਾ ਹਜੇ, ਹੁਣ ਤੇ ਆਪਾਂ ਆਏ ਆ ਤੇ। ਯਾਰ ਤੂੰ ਉਦੋਂ ਸਾਰਾ ਕਰਕੇ ਆਉਣਾ ਸੀ। ਉਹ ਨਹੀਂ ਨਹੀਂ, ਮੇਰੇ ਕੋਲ ਨਹੀਂ ਆ ਜਾਣਾ ਮੇਰੇ ਭਰਾਵਾ, ਘਰ ਦੇ ਗਾਲਾਂ ਕੱਢਣ ਡਏ ਨੇ। ਉਹ ਨਹੀਂ, ਹੋਰ ਕਿਸੇ ਨੂੰ ਵੇਖ ਲੈ ਇੱਥੋਂ, ਮੈਨੂੰ ਲੱਗਦਾ ਤੂੰ ਮੈਨੂੰ ਘਰੋਂ ਕਢਾਏਗਾ। ਉਹ ਕੋਈ ਤੁਹਾਡੇ ਗਲੀ ਗੁਆਂਢ 'ਚ ਹੈ ਨਹੀਂਗਾ। ਚੱਲ ਮੈਂ ਦੱਸਣਾ ਤੈਨੂੰ ਫਿਰ ਕੀ ਕਰਨਾ, ਮੈਂ ਰੋਟੀ ਖਾਣੀ ਹੈ ਯਾਰ। ਚੱਲ ਠੀਕ ਆ, ਚੰਗਾ ਚੰਗਾ। ਹੁਣ ਦੱਸ ਕੀ ਕਰਾਂ ਮੈਂ? ਇਹ ਵੀ ਨਾ ਕੋਈ ਨਾ ਕੋਈ ਨਵਾਂ ਹੀ ਪੰਗਾ ਪਾਉਂਦਾ। ਤੂੰ ਇੱਕ ਵਾਰੀ ਸਾਰੇ ਕੰਮ ਕਰਕੇ ਆ। ਹੁਣ ਜੇ ਮੰਮੀ ਨੂੰ ਆਖਿਆ ਕਿ ਉੱਧਰ ਜਾਣਾ ਤੇ ਨਾ ਫੇਰ ਗੁੱਸੇ ਹੋਣਾ। ਕੀ ਕਰਾਂ ਹੁਣ, ਜਾਣਾ ਵੀ ਪੈਣਾ ਯਾਰ ਦੋਸਤ ਤੇ। ਮੰਮੀ ਉਰਾਂ ਆ, ਗੱਲ ਸੁਣਿਓ ਮੇਰੀ ਇੱਕ ਮਿੰਟ।
ਆ ਗਈ ਪੁੱਤ, ਆ ਗਈ।
ਰੋਟੀ ਨਾ ਤੁਸੀਂ ਰਹਿਣ ਦਿਓ ਹੁਣ, ਤੁਸੀਂ ਤਾਂ ਟਾਈਮ ਹੀ ਬੜਾ ਲਾ ਹੜਿਆ ਤੇ।
ਕਿਉਂ, ਕੀ ਗੱਲ? ਦੱਸ ਪੁੱਤ, ਸਬਜ਼ੀ ਗਰਮ ਕੀਤੀ ਤੇ ਫੁਲਕਾ ਹੁਣ ਤਵੇ ਤੇ ਪਾ ਕੇ ਆਈ ਆ ਤੇ ਤੂੰ ਆਵਾਜ਼ ਮਾਰ ਲਈ।
ਉਹ ਮੰਮੀ ਵਾਲਾ ਮੁੰਡੇ ਦਾ ਫੋਨ ਆਉਣ ਡਿਆ, ਆਖੜਾ ਮੇਰੇ ਨਾਲ ਕੰਮ ਚੱਲ।
ਤੂੰ ਇੰਨੀ ਗੱਲ ਤਾਂ ਉਹਨੂੰ ਕਹਿਣੀ ਵੀ ਮੈਨੂੰ ਭੁੱਖ ਲੱਗੀ।
ਉਹ ਮੰਮੀ ਕਿਹਾ ਸਹੀ ਹੈ, ਹੁਣ ਦੱਸ ਕੀ ਕਰਾਂ?
ਕਿਸੇ ਦਾ ਕੀ ਜਾਣਾ ਵਾ, ਆਪ ਭੁੱਖਾ ਰਹਿ ਕੇ ਬਿਮਾਰ ਭਾਈ ਹੋ ਜੀ।
ਕੋਈ ਗੱਲ ਨਹੀਂ, ਮੈਂ ਰੋਟੀ ਖਾ ਲਾਂਗਾ ਉੱਥੋਂ ਰਾਹ 'ਚ, ਕੋਈ ਗੱਲ ਨਹੀਂ। ਤੁਸੀਂ
ਤੇਰੀ ਆਹ ਆਦਤ ਨਹੀਂ ਮੈਨੂੰ ਚੰਗੀ ਲੱਗਦੀ, ਜਦੋਂ ਤੂੰ ਰੋਟੀ ਦਾ ਟਾਈਮ ਹੋਣਾ ਤੂੰ ਕਿਸੇ ਨਾ ਕਿਸੇ ਪਾਸੇ ਨਿਕਲ ਜਾਣਾ ਹੁੰਦਾ।
ਮੰਮੀ ਮੈਂ ਉਹਨੂੰ ਆਖਿਆ ਸਹੀ ਵੀ ਮੇਰੇ ਕੋਲ ਨਹੀਂ ਆਇਆ ਜਾਣਾ, ਹੁਣ ਅਗਲਾ ਤਰਲੇ ਹੀ ਮਾਰੀ ਜਾਂਦਾ, ਮੈਂ ਦੱਸੋ ਕੀ ਕਰਾਂ?
ਜਾ ਬਾਬਾ ਚੱਲ ਜਾ, ਪਰ ਇੱਕ ਵਾਰੀ ਹੁਣ ਉਹਨੂੰ ਕਹਿ ਦੀ ਵੀ ਮੈਨੂੰ ਬਾਰ-ਬਾਰ ਫੋਨ ਨਾ ਕਰਿਆ ਕਰ, ਮੇਰੀ ਮਾਂ ਗੁੱਸੇ ਹੁੰਦੀ ਹੈ।
ਕੋਈ ਨਹੀਂ ਮੰਮੀ, ਜਦੋਂ ਕਿਤੇ ਲੋੜ ਪਈ ਤੇ ਆ ਵੀ ਵਿਚਾਰਾ ਝੱਟ ਤੁਰ ਪੈਂਦਾ ਏ।
ਆ ਤੇ ਜਾਂਦਾ ਵਾ, ਪਰ ਕੋਈ ਗੱਲ ਨਹੀਂ, ਕੋਈ ਜ਼ਰੂਰੀ ਨਹੀਂ ਹੁੰਦੀ ਵੀ ਜਦੋਂ ਕਵੇ ਉਦੋਂ ਅਸੀਂ ਤੇਰੇ ਨਾਲ ਜਾਣਾ ਹੀ ਜਾਣਾ, ਉਹਨੂੰ ਕਹਿ ਦੀ ਓਦਾਂ।
ਚਲੋ ਕੋਈ ਗੱਲ ਨਹੀਂ, ਗਾਂਹ ਤੋਂ ਮੈਂ ਧਿਆਨ ਰੱਖਾਂਗਾ। ਤੇ ਹੁਣ ਤੁਸੀਂ
ਏਦਾਂ ਤਾਂ ਉਹਨਾਂ ਨੂੰ ਪੁੱਠੀ ਆਦਤ ਪੈ ਜੂਗੀ, ਤੈਨੂੰ ਰਾਤ ਨੂੰ ਇੱਥੇ ਘਰ ਸੌਣਾ ਤੇ ਰਾਤ ਵੀ ਨਾ ਅਗਲੇ ਸੌਣ ਦੇਣਗੇ।
ਜੇ ਡੈਡੀ ਪੁੱਛਣਗੇ ਨਾ ਤਾਂ ਆਖਿਰ ਰੋਟੀ ਖਾ ਕੇ ਗਿਆ ਹੈ, ਇਹ ਨਾ ਕਿ ਰੋਟੀ ਨਹੀਂ ਖਾਧੀ।
ਦੱਸ, ਮੇਰੇ ਕੋਲ ਝੂਠ ਬੜਾ ਹੁਣ।
ਉਹ ਕੋਈ ਗੱਲ ਨਹੀਂ ਮੰਮੀ, ਨਹੀਂ ਤੇ ਉਹਨਾਂ ਤੁਹਾਨੂੰ ਪਤਾ ਮੈਨੂੰ ਗੁੱਸੇ ਹੋਣਾ ਹੈ।
ਚੱਲ ਮੈਂ ਨਹੀਂ ਦੱਸਦੀ, ਪਰ ਆ ਛੇਤੀ ਜਾਵੀਂ।
ਕੋਈ ਨਹੀਂ, ਬਸ ਆ ਗਿਆ ਮੈਂ ਛੇਤੀ।
ਇਹ ਨਾ ਵੀ ਮੈਨੂੰ ਝੂਠੀ ਪਵਾ ਦੇ।
ਉਹ ਨਹੀਂ ਨਹੀਂ, ਮੈਂ ਆਉਣ ਜਾਣੀ ਕਰਨਾ ਤੇ।
ਚੱਲ ਜਾ ਮੇਰਾ ਪੁੱਤ, ਤੇ ਛੇਤੀ ਛੇਤੀ ਆਵੀਂ ਹੈ।
ਕੋਈ ਨਹੀਂ ਕੋਈ ਨੀ।
ਕੁਛ ਨਹੀਂ ਹਾਲ।
ਚੁੱਕ ਲੈ ਹੁਣ ਫੋਨ, ਫੋਨ ਹੀ ਨਹੀਂ ਚੁੱਕਣਾ। ਹੈਲੋ, ਮੇਰੀ ਗੱਲ ਸੁਣ, ਮੈਂ ਘਰੋਂ ਤੁਰ ਪਿਆ ਵਾਂ ਤੇ ਮੇਰੀ ਇੱਕ ਗੱਲ ਸੁਣ ਲਾ, ਜ਼ਿਆਦਾ ਟਾਈਮ ਨਹੀਂ ਲਾਉਣਾ। ਆਹੋ, ਉਹ ਨਹੀਂ ਰੋਟੀ ਕਿੱਥੇ ਖਾ ਲਈਏ, ਰੋਟੀ ਕੋਈ ਨਹੀਂ, ਇੱਥੇ ਫਿਰ ਰਾਹ 'ਚ ਖਾ ਲਾਂਗੇ ਕਿਤੇ। ਹੂੰ ਚੱਲ ਠੀਕ ਆ, ਨਿਕਲ ਬਾਹਰ ਤੇ ਮੈਂ ਤੁਰ ਪਿਆ ਹੀ। ਚੱਲ ਠੀਕ ਆ, ਠੀਕ ਆ।
ਮਹਾਰਾਣੀ ਜੀ ਉੱਠੋ ਤਾਂ, ਦਿਨ ਵੇਖੋ ਕਿੱਥੇ ਚੜਿਆ ਵਾ।
ਮੰਮੀ ਮੈਂ ਠੀਕ ਨਹੀਂ ਹੈਗੀ ਅੱਜ, ਮੈਂ ਤਾਂ ਨਹੀਂ ਉੱਠੀ ਹੈਗੀ। ਤੁਹਾਨੂੰ ਕੀ ਲੱਗੇ, ਤੁਸੀਂ ਬਾਹਰ ਬਹਿ ਕੇ ਚੁਗਲੀਆਂ ਤਾਂ ਕਰ ਲਓ ਪਹਿਲਾਂ, ਅੰਦਰ ਭਾਵੇਂ ਕੋਈ ਮਰ ਜਾਵੇ, ਤੁਸੀਂ ਕਿਹੜਾ ਦੇਖਣ ਆਏ ਆ?
ਨਹੀਂ ਮੀਟਰ ਲੰਮੀ ਜ਼ਬਾਨ ਕੱਢਣ ਡਈ ਆ, ਕਿਹੜੇ ਪਾਸਿਓਂ ਠੀਕ ਨਹੀਂ ਤੂੰ ਹੈ? ਜਿਹੜਾ ਬੰਦਾ ਠੀਕ ਨਹੀਂ ਹੁੰਦਾ ਉਹਦੇ ਕੋਲ ਤਾਂ ਬੋਲਿਆ ਨਹੀਂ ਜਾਂਦਾ, ਤੇ ਤੂੰ ਪਟਰ ਪਟਰ ਜ਼ਬਾਨ ਚਲਾਉਣ ਡਿਆ ਵੀ ਮੈਨੂੰ ਵੇਖ ਕੇ।
ਮੈਂ ਅੱਜ ਸੱਚੀ ਨਹੀਂ ਠੀਕ ਹੈਗੀ ਤੇ ਮੇਰਾ ਐਵੇਂ ਸਿਰ ਨਾ ਖਾਓ, ਆ ਗਏ ਆ ਮੇਰਾ ਸਿਰ ਖਾਣ, ਆਪਣਾ ਕੰਮ ਕਰ ਲਓ ਬਾਹਰ ਜਾ ਕੇ।
ਸਿਰ ਨਹੀਂ ਖਾਂਦੀ ਆ, ਕੂੜੇ ਦਾ ਢੇਰ ਲੱਗਾ, ਚੁੱਕ ਕੇ ਬਾਹਰ ਸੁੱਟ ਕੇ ਆ।
ਤੇ ਕੂੜਾ ਮੈਂ ਹੀ ਸੁੱਟਣਾ ਵਾ, ਤੁਸੀਂ ਸੁੱਟ ਆਓ, ਤੁਹਾਨੂੰ ਕੀ ਹੋਣ ਲੱਗਾ ਵਾ? ਤੁਹਾਡੀਆਂ ਕਿਹੜਾ ਲੱਤਾਂ ਹੈ ਨੀ ਗੀਆਂ, ਜਾ ਕੇ ਸੁੱਟ ਆਓ।
ਵੇਖ ਜ਼ਬਾਨ ਵੇਖ ਇਹਦੀ, ਓਦਾਂ ਮੈਂ ਠੀਕ ਨਹੀਂ ਮੰਮੀ ਜੀ, ਠੀਕ ਨਹੀਂ ਗੀ ਤੂੰ ਹੈ? ਉੱਠ ਕੇ ਨਾ ਤੇ ਕੂੜਾ ਸੁੱਟ, ਜ਼ਬਾਨ ਨਾ ਚਲਾ ਮੇਰੇ ਗਾੜੀ, ਬਹੁਤ ਗੁੱਸਾ ਚੜ੍ਹਿਆ ਮੈਨੂੰ ਤੇਰੇ ਤੇ।
ਮੰਮੀ ਮੇਰੀ ਗੱਲ ਸੁਣੋ, ਮੈਂ ਸੱਚੀ ਨਹੀਂ ਠੀਕ ਹੈਗੀ ਤੇ ਬਹੁਤੀ ਆ ਨਾ ਤੁਹਾਨੂੰ, ਤੇ ਨਵ ਨੂੰ ਜਾ ਕੇ ਕਹਿਓ ਉਹਨੂੰ ਸੁੱਟ, ਉਹ ਸੁੱਟ ਦੇਵੇ ਕੂੜਾ। ਤੇ ਨਾਲੇ ਉਹ ਵੇਖੋ ਉਦਣ ਦੀ ਉਹ ਝਾੜੂ ਫੇਰਨ ਨਹੀਂ ਡਈ ਕਿ ਅੱਜ ਕੂੜਾ ਸੁੱਟ ਆਓ ਤੇ ਕੀ ਹੋ ਚੱਲਾ ਵਾ। ਨਾਲੇ ਵਿਹਲੀ ਬੈਠੀ ਰਹਿੰਦੀ ਸਾਰਾ ਦਿਨ, ਕੰਮ ਮਾਸਾ ਕਰ ਲੂਗੀ ਤੇ ਕੁਛ ਨਹੀਂ ਹੋ ਚੱਲਾ ਉਹਨੂੰ।
ਅੱਛਾ। ਹੂੰ ਵੇਖ ਵੇਖ ਜ਼ਬਾਨ ਵੇਖ ਇਹਦੀ। ਨਹੀਂ ਅੱਛਾ, ਹੁਣ ਮੈਂ ਉਹ ਪ੍ਰਾਹੁਣੀ ਨੂੰ ਕਵਾਂ ਹੈ, ਆਪ ਤੂੰ ਸੁਰਖਾ ਬਿੰਦਾ ਲਾ ਕੇ ਤੇ ਟਾਈਮ ਨਾਲ ਹੀ ਲੰਮੇ ਪੈ ਗਈ ਆ। ਬਹੁਤ ਚਲਾਕ ਵਾ ਤੂੰ, ਮੈਨੂੰ ਤੇਰੀਆਂ ਚਲਾਕੀਆਂ ਸਮਝ ਨਹੀਂ ਆਉਂਦੀਆਂ। ਤੇਰਾ ਇਰਾਦਾ ਇਹ ਹੁਣ ਭਤੀਹ ਲਿਆਈ ਆਪਣੀ, ਰਿਸ਼ਤਾ ਕਰਾਉਣਾ ਵਾ ਤੇ ਕੰਮ ਵੀ ਉਹਦੇ ਕੋਲ ਕਰਾਵੇ। ਨਹੀਂ ਉਹਦਾ ਕਿਹੜਾ ਹੋ ਗਿਆ ਵਾ, ਸਾੜੇ ਦੀ ਪੰਡੇ ਉੱਠ ਜਾ ਤਾਂ।
ਉਹਦਾ ਹੋਣਾ ਵੀ ਨਹੀਂਗਾ ਜਿੱਦਾਂ ਤੁਸੀਂ ਲੈ ਡਏ ਆ ਨਾ ਕਰਨ, ਏਦਾਂ ਹੋਣਾ ਵੀ ਨਹੀਂ ਹੈਗਾ।
ਹੂੰ
ਤੇ ਨਾਲੇ ਮੈਂ ਸਾਰਾ ਕੰਮ ਕਰਕੇ ਪਈ ਆ, ਓਦਾਂ ਨਹੀਂ ਪਈ ਹੈਗੀ, ਬਸ ਕੂੜਾ ਹੀ ਪਿਆ ਰਹਿ ਗਿਆ ਉੱਥੇ, ਚੁੱਕ ਦੋ ਤੁਸੀਂ, ਤੁਹਾਨੂੰ ਕੀ ਹੋਣ ਲੱਗਾ ਵਾ?
ਕਲਹਿਣੀ ਕਿਸ ਥਾਂ ਦੀ, ਕਿੱਦਾਂ ਕਲਹਿਣ ਪੁਣਾ ਲਾਉਂਦੀ ਪਹਿਲਾਂ ਹੀ, ਅਜੇ ਤੇ ਸ਼ੁਰੂਆਤ ਹੋਈ ਆ, ਹੋਣਾ ਨਹੀਂ ਆ। ਕਰਕੇ ਦੱਸੂ ਕਰਕੇ, ਤੇਰੇ ਤੇ ਕਲੇਜੇ ਤੇ ਸੱਪ ਲੇਟਣ ਡਏ ਆ ਵੀ ਮੇਰੀ ਭੈਣ ਆ ਜੇ।
ਹਾਂ ਹੋਣਾ ਵਾ ਇੱਥੇ। ਮੇਰੇ ਕਾਹਤੋਂ ਮੇਰੇ ਕਾਹਤੋਂ ਲੇਟਣੇ ਆ ਸੱਪ?
ਤੇ ਤੇਰਾ ਕੀ ਇਰਾਦਾ ਵਾ, ਮੈਂ ਤੇਰੀ ਭੈਣ ਦਾ ਰਿਸ਼ਤਾ ਕਰਨਾ ਵਾ? ਬੂਥੀ ਵੇਖੀ ਆਪਣੀ ਭੈਣ ਦੀ ਕਦੀ?
ਮੰਮੀ ਮੇਰੀ ਭੈਣ ਜਿਹੜੀ ਤੁਸੀਂ ਲਿਆ ਕੇ ਬਿਠਾਈ ਨਾ ਇੱਥੇ ਆਪਣੀ ਭਤੀਜੀ, ਇਹਦੇ ਨਾਲ ਤਾਂ ਸੋਹਣੀ ਆ।
ਵੇਖ ਵੇਖ ਜ਼ਬਾਨ ਇਹਦੀ, ਖਬਰਦਾਰ ਜੇ ਮੇਰੀ ਭਤੀਜੀ ਨੂੰ ਕੁਛ ਕਿਹਾ ਤੇ। ਲੱਗੀ ਨਾ ਸਮਝ, ਜ਼ਬਾਨ ਕੱਢ ਦੂੰ ਤੇਰੀ ਮੈਂ।
ਤੇ ਉਹ ਤੋਂ ਕੰਮ ਵੀ ਕੋਈ ਕਰਾ ਲਓ, ਏਦਾਂ ਉਹਨੂੰ ਲਿਆ ਕੇ ਮਹਾਰਾਣੀ ਬਿਠਾ ਲਿਆ ਵਾ ਇੱਥੇ, ਅੱਗੇ ਥੋੜੇ ਇੱਥੇ ਖਾਣ ਵਾਲੇ ਰੋਟੀਆਂ, ਉਹਨੂੰ ਵੀ ਲਿਆ ਕੇ ਇੱਥੇ ਬਿਠਾ ਲਿਆ ਵਾ ਮੇਰੇ ਸਿਰ ਤੇ।
ਨਹੀਂ ਮੇਰੀ ਗੱਲ ਸੁਣ ਲਾ, ਤੇਰੇ ਤੇ ਨਹੀਂ ਆਈਆਂ ਰੋਟੀਆਂ ਉਹਦੀਆਂ, ਲੱਗੀ ਆ ਨਾ ਸਮਝ?
ਆਪ ਤਾਂ ਤੁਸੀਂ ਕੋਈ ਕੰਮ ਨਹੀਂ ਕਰਦੇ, ਸਾਰਾ ਕੰਮ ਤਾਂ ਮੈਨੂੰ ਕਰਨਾ ਪੈਂਦਾ, ਲਿਆ ਕੇ ਮੇਰੇ ਸਿਰ ਤੇ ਇੱਕ ਹੋਰ ਭਰ ਬਿਠਾਤੀ ਆ ਵੀ ਹਾਂ ਇਹਨੂੰ ਵੀ ਖਵਾ ਰੋਟੀਆਂ। ਤੇ ਨਾਲੇ ਮੇਰੀ ਗੱਲ ਸੁਣੋ, ਜਿਹੜੀ ਮੇਰੀ ਭੈਣ ਦੀ ਗੱਲ ਕਰਦੇ ਨਾ ਵੀ ਮੇਰੀ ਭੈਣ ਦੀ ਬੂਥੀ ਨਹੀਂ ਸੋਹਣੀ, ਵਧੀਆ ਘਰ ਦੇ ਵਿੱਚ ਲੱਭ ਕੇ ਉਹਨੂੰ ਵਧੀਆ ਘਰ ਵਿਆਹਾਂਗੇ, ਏਦਾਂ ਦੇ ਘਰ 'ਚ ਨਹੀਂ ਕੋਈ ਵਿਆਹੁੰਦੇ।
ਹੂੰ ਹੂੰ ਕੋਈ ਨਹੀਂ ਕੋਈ ਨਹੀਂ।
ਮੈਨੂੰ ਤਾਂ ਮੇਰੇ ਪਿਓ ਨੇ ਇੱਥੇ ਸੁੱਟਤਾ ਵਾ ਕੰਧ ਦੇ ਵਿੱਚ, ਮੈਂ ਆਪਣੀ ਭੈਣ ਨਹੀਂ ਨਾ ਏਦਾਂ ਸੁੱਟਣੀ ਹੈਗੀ, ਇਹ ਘਰ 'ਚ ਜਾਊਗੀ ਮੇਰੀ ਭੈਣ।
ਹੂੰ ਹੂੰ ਵੇਖੂੰਗੀ ਵੇਖੂੰਗੀ ਜਦੋਂ ਤੇਰੀ ਭੈਣ ਵਧੀਆ ਘਰ ਚ ਜਾਊਗੀ, ਠੀਕ ਵਾ ਨਾ?
ਆਹੋ ਦੇਖਿਓ ਤੁਸੀਂ, ਦੇਖਦੇ ਹੀ ਰਹਿ ਜਾਣਾ ਤੁਸੀਂ, ਦੇਖਿਓ।
ਆਹ ਤੇਰੀ ਤੇ ਕਿਸਮਤ ਚੰਗੀ ਸੀਗੀ ਵੀ ਤੂੰ ਸਾਡੇ ਘਰ ਆ ਗਈ ਆ, ਤੂੰ ਤੇ ਇਹੋ ਜਿਹੇ ਘਰ ਚ ਆਉਣ ਜੋਗੀ ਨਹੀਂ।
ਆਹੋ ਚੰਗੀ ਕਿਸਮਤ, ਏਦਾਂ ਦੇ ਘਰ ਚ ਆ ਗਈ ਆ।
ਹੂੰ
ਇੱਥੇ ਰੋਟੀ ਖਾਣ ਨੂੰ ਕਿਤੇ ਮਿਲਦਾ ਨਹੀਂ, ਇੱਕ ਟਾਈਮ ਵੀ ਰੋਟੀ ਵੀ ਮਿਲ ਜੂਗੀ ਪਤਾ ਨਹੀਂ ਕਿ ਨਹੀਂ। ਗੱਲਾਂ ਹੀ ਆ ਬਸ, ਕਰਾ ਲਓ ਜਿੰਨੀਆਂ ਮਰਜ਼ੀ ਤੇ ਚੁਗਲੀਆਂ ਵਾ ਲੋਕਾਂ ਦੀਆਂ, ਕਰਾ ਲਓ ਲੋਕਾਂ ਦੇ ਘਰਾਂ 'ਚ ਵੜ ਵੜ ਕੇ।
ਵੇਖ ਨੀ ਸ਼ੁਕਰ ਕਰ, ਸ਼ੁਕਰ ਕਰ ਤੈਨੂੰ ਮੇਰੇ ਵਰਗੀ ਸੱਸ ਮਿਲ ਗਈ ਆ। ਜਿੰਨੀ ਜ਼ੁਬਾਨ ਚਲਾਉਂਦੀ ਆ ਨਾ, ਕੋਈ ਹੋਰ ਸੱਸ ਹੁੰਦੀ ਨਾ ਤੇ ਜੁੰਡਾ ਪੁੱਟ ਕੇ ਬਾਹਰ ਸੁੱਟ ਕੇ ਆਉਣੀ ਸੀ।
ਜਾਓ ਮੈਨੂੰ ਦਵਾਈ ਦੂਈ ਲਿਆ ਕੇ ਦਿਓ, ਡਾਕਟਰ ਨੂੰ ਬੁਲਾਓ, ਠੀਕ ਨਹੀਂ ਹੈਗੀ ਮੈਂ।
ਹੂੰ ਬੁਲਾਉਂਦੀ ਆ ਡਾਕਟਰ ਨੂੰ, ਜਿਹੜੇ ਤੈਨੂੰ ਮੁਰਮੁਰਾ ਪਿਆ ਵਾ। ਦਾ ਦਫਾ ਹੋ ਹੈ, ਲਵਾਉਣੀ ਤੇਰੀ ਜ਼ੁਬਾਨ ਤੇ ਟੀਕਾ ਜਿਹੜੀ ਪਟਰ ਪਟਰ ਚੱਲਦੀ ਆ।
ਆਹੋ ਮੇਰੀ ਜ਼ਬਾਨ ਤੇ ਤਾਂ ਲਵਾਉਣਾ ਵਾ, ਨਾਲ ਆਪਣੀਆਂ ਲੱਤਾਂ ਤੇ ਵੀ ਲਵਾ ਲਿਓ ਜਿਹੜੀਆਂ ਚੱਲਦੀਆਂ ਨਹੀਂ ਹੈਗੀਆਂ।
ਨੀ ਮੂੰਹ ਬੰਦ ਕਰ ਲੈ ਆਪਣਾ, ਮੇਰੇ ਕੋਲ ਕੁਛ ਖਾ ਨਾ ਲਈ, ਕਿੱਦਾਂ ਜ਼ੁਬਾਨ ਚਲਾਉਂਦੀ ਐ।
ਜਾਓ ਜਾਓ ਕੂੜਾ ਸੁੱਟ ਕੇ ਆਓ। ਐਵੇਂ ਆ ਜਾਂਦੀ ਆ, ਬੋਲਦੀ ਰਹਿੰਦੀ, ਸਿਰ ਹੀ ਖਾ ਲੈਂਦੀ ਆ। ਇੱਕ ਤਾਂ ਉੱਤੋਂ ਬੰਦਾ ਆਪ ਨਹੀਂ ਠੀਕ ਹੁੰਦਾ, ਇੱਕ ਇੱਦਾਂ ਦੀ ਆ ਕੇ ਸਿਰ ਖਾ ਲੈਂਦੀ ਆ ਵੀ ਤੂੰ ਆਪਣੀ ਭਤੀਜੀ ਤੋਂ ਕੰਮ ਕਰਾ ਲਾ ਮਾਸਾ, ਉਹਨੂੰ ਰੱਖਣਾ ਵਾ, ਚੱਟਣਾ ਵਾ ਉਹਨੂੰ।
ਕੀ ਕਰਨ ਡਈ ਮੇਰੀ ਧੀ?
ਕੁਛ ਨਹੀਂ ਭੂਆ ਜੀ, ਚਾਰ ਕੁ ਕੱਪੜੇ ਪਏ ਤੇ ਮੈਂ ਕਿਹਾ ਚੱਲ ਜੋੜ ਹੀ ਦਿੰਨੀ ਆ, ਖਲਾਰਾ ਜਿਹਾ ਪਿਆ ਵਾ।
ਵੇਖ ਲਾ ਕਿੰਨੀ ਸੰਸਕਾਰੀ ਆ ਮੇਰੀ ਭਤੀਜੀ ਹੈ, ਤੇ ਇੱਕ ਮੇਰੀ ਨੂੰਹ ਵਾ, ਸੱਤੀ ਸਵੇਰੇ ਕੰਬਲ ਤਾਲ ਕੇ ਉਹ ਸੁੱਤੀ ਉਹ ਹੈ, ਗੋੜੇ ਗੋੜੇ ਸੁਰਖੀ ਬਿੰਦੀ ਮੂੰਹ ਤੇ ਲਾ ਲਈ ਟਾਈਮ ਦੇ ਨਾਲ, ਤੇ ਆਖੇ ਮੰਮੀ ਜੀ ਮੈਂ ਠੀਕ ਨੀ ਗੀ। ਹੈ ਕੋਈ ਗੱਲ ਕਰਨ ਵਾਲੀ?
ਕਿਉਂ ਭੂਆ ਜੀ, ਕੋਈ ਗੱਲ ਹੋਈ ਆ? ਮੈਂ ਅੱਗੇ ਸੁਣਨ ਦੀ ਹਾਂ, ਰੌਲਾ ਜਿਹਾ ਆਉਣ ਡਿਆ ਸੀ, ਬੋਲਣ ਦੇ ਸੀ ਤੁਹਾਡੇ ਨਾਲ ਕੁਝ।
ਪੁੱਤ ਕੀ ਕਰਾਂ, ਜ਼ੁਬਾਨ ਬੜੀ ਆ, ਜਿਹੜਾ ਬੰਦਾ ਠੀਕ ਨੀ ਉਹਦੇ ਮੂੰਹ ਚੋਂ ਤਾਂ ਗੱਲ ਨਹੀਂ ਨਿਕਲਦੀ, ਤੇ ਐਡੀ ਲੰਮੀ ਜ਼ੁਬਾਨ ਚਲਾਉਂਦੀ ਮੇਰੇ ਗਾੜੀ। ਉਹ ਕੂੜੇ ਦਾ ਭਰਿਆ ਡਸਟਬਿਨ ਪਿਆ ਬੂਹੇ ਦੇ ਗਾੜੀ, ਤੇ ਮੈਂ ਕਿਹਾ ਜਾ ਜਾ ਕੇ ਤੇ ਸੁੱਟਿਆ, ਤੇ ਬੱਤੀ ਗੱਲਾਂ ਸੁਣਾਈਆਂ ਮੈਨੂੰ।
ਤੇ ਕੋਈ ਗੱਲ ਨਹੀਂ ਭੂਆ ਜੀ, ਮੈਂ ਸੁੱਟ ਆਉਂਦੀ ਹਾਂ, ਤੁਸੀਂ ਉਹਨਾਂ ਨੂੰ ਕਾਹਦੇ ਲਈ ਕਿਹਾ, ਮੈਨੂੰ ਕਹਿ ਦੇਣਾ ਸੀ ਨਾ।
ਲੈ ਦੱਸ, ਮੈਂ ਹੁਣ ਤੈਨੂੰ ਇੱਥੇ ਸੱਦਿਆ ਵਾ, ਮੈਂ ਕੂੜੇ ਸਟਾਉਣ ਨੂੰ ਸੱਦਿਆ ਤੈਨੂੰ? ਉਹ ਤੇ ਕੱਲ ਮੈਂ ਵੈਸੇ ਹੀ ਕਹਿ ਤਾ ਕਿ ਝਾੜੂ ਲਾ ਦੇ ਮਾੜਾ ਮੋਟਾ, ਤੇ ਇਹਦਾ ਮਹਾਰਾਣੀ ਦਾ ਇਰਾਦਾ ਹੋਣਾ ਵੀ ਹੁਣ ਉਹਦੇ ਕੋਲ ਸਾਰੇ ਕੰਮ ਕਰਾਵੇ। ਇਹਨੂੰ ਤੇ ਸ਼ਰਮ ਨਹੀਂ ਆਉਂਦੀ ਕਿਤੇ।
ਕੋਈ ਗੱਲ ਨਹੀਂ, ਫੇਰ ਕੀ, ਘਰੇ ਵੀ ਤੇ ਮੈਂ ਸਾਰਾ ਕੰਮ ਕਰਦੀ ਆ, ਨਾਲੇ ਮੈਂ ਘਰ ਨੂੰ ਆਪਣਾ ਘਰ ਹੀ ਸਮਝਿਆ, ਮੈਂ ਬੇਗਾਨਾ ਨਹੀਂ ਸਮਝਿਆ ਹੈਗਾ। ਤੇ ਕੋਈ ਨਹੀਂ ਭੂਆ ਜੀ, ਮੈਂ ਕਰ ਦਿੰਨੀ ਆ।
ਉਹ ਤੇ ਮੈਨੂੰ ਪਤਾ ਵਾ। ਚੱਲ ਸੁੱਟਿਆ ਮੇਰੀ ਧੀ ਫਿਰ ਹੈ।
ਚਲੋ ਫਿਰ ਮੈਂ ਆਣ ਕੇ ਆ ਜੋੜ ਲੈਣੀ ਤੇ ਸੁੱਟ ਆਉਂਦੀ।
ਵੇਖਾਂ ਆ ਮੇਰਾ ਖੂਨ ਵਾ ਨਾ ਕਿੱਡੀ ਵਧੀਆ ਵਾ, ਕਿੱਦਾਂ ਮੇਰੀ ਗੱਲ ਮੰਨਦੀ ਆ, ਤੇ ਇੱਕ ਇਹ ਚੜੇਲ ਮੇਰੇ ਪੱਲੇ ਪਈ ਆ, ਨਾ ਇਹਨੇ ਮੇਰਾ ਖਹਿੜਾ ਛੱਡਣਾ ਸਾਰੀ ਉਮਰ ਤੇ ਨਾ ਹੋਰ, ਏਦਾਂ ਹੀ ਲਮਕਾ ਕੇ ਰੱਖਣਾ ਮੈਨੂੰ ਵੀ ਇਹਨੇ ਨਾਲ ਆਪਣੇ।
ਕਿੱਦਾਂ ਗੇਟ ਖੋਲਿਆ ਇਹਨਾਂ ਨੇ। ਨਵ ਕਿੱਥੇ ਆ ਜੱਸ?
ਭਾਜੀ ਉਹ ਅੰਦਰ ਹੀ ਲੰਮੇ ਪਏ ਨੇ।
ਲੰਮੀ ਪਈ ਹਾਲੇ ਤੱਕ। ਮੰਮੀ, ਜੱਸ ਕਿੱਥੇ ਆ?
ਹਾਂ ਪਈ ਦਫਾ ਹੋਈ ਮਰੀ ਰਜਾਈ ਦੇ ਵਿੱਚ। ਹਾਂ ਠਾਲ ਲਾ ਜਾ ਕੇ ਉੱਠਦੀ ਆ ਤੇ।
ਅੱਧਾ ਦਿਨ ਆ ਗਿਆ, ਰਜਾਈ ਚ ਪਈ ਨੀ।
ਜੱਸ।
ਹਾਏ ਹਾਏ, ਕਿਸੇ ਨੂੰ ਦੋ ਘੰਟੇ ਮਾਰ ਵੀ ਲੈਣ ਦਿਆ ਕਰੋ। ਨਹੀਂ ਮੈਂ ਠੀਕ ਹੈਗੀ, ਤੁਹਾਨੂੰ ਦੱਸਿਆ ਤਾਂ ਹੈ, ਦੱਸਿਆ ਤਾਂ ਹੈ ਤੁਹਾਡੀ ਮਾਂ ਨੂੰ, ਉਹਨੇ ਨਹੀਂ ਦੱਸਿਆ ਤੁਹਾਨੂੰ?
ਮਾਂ ਨੇ ਕੀ ਦੱਸਣਾ ਮੈਨੂੰ? ਜਾ ਉੱਠ, ਮੈਂ ਘਰ ਆਇਆ ਵਾਂ ਤੇ ਤੂੰ ਪਾਣੀ ਤਾਂ ਨਹੀਂ ਦੇ ਮੈਨੂੰ।
ਉੱਥੇ ਤੁਹਾਡੀ ਮਾਂ ਬੈਠੀ ਵੇਲੀ, ਉਹਨੂੰ ਕਹੋ ਪਾਣੀ ਦੇ ਦੇ, ਜ਼ਰੂਰੀ ਮੈਂ ਹੀ ਪਿਲਾਉਣਾ?
ਲੈ ਦੱਸ। ਮੰਮੀ ਚੰਗੀ ਲੱਗਦੀ ਤੇਰੇ ਹੁੰਦਿਆਂ? ਜਾ ਉੱਠ, ਘਰ ਜਾਈ ਛੱਡ।
ਹੱਦ ਹੋ ਗਈ ਆ।
ਚੰਗਾ ਪਖੰਡ ਫੜਿਆ ਵਾ।
ਮੈਂ ਠੀਕ ਨਹੀਂ ਹੈਗੀ ਅੱਜ।
ਠੀਕ ਨਹੀਂ ਆ? ਸੂਰਜ ਵੇਖ ਕਿੱਥੇ ਆਇਆ ਵਾ ਤੇ ਤੂੰ ਰਜਾਈ ਤਾਣ ਕੇ ਪਈ। ਜਾ ਲਿਆ ਪਾਣੀ।
ਇੱਕ ਮਿੰਟ ਮੇਰੀ ਗੱਲ ਸੁਣਿਓ।
ਹਾਂਜੀ, ਦੱਸੋ।
ਮੈਂ ਕਿਹਾ ਵੀ ਤੁਹਾਨੂੰ ਇੱਥੇ ਕਦੀ ਪਹਿਲਾਂ ਵੇਖਿਆ ਨਹੀਂ ਆ, ਕੀ ਰਿਸ਼ਤੇਦਾਰੀ ਤੁਹਾਡੀ?
ਇਹ ਮੇਰੇ ਭੂਆ ਜੀ ਲੱਗਦੇ ਨੇ।
ਅੱਛਾ, ਤੇ ਤੁਸੀਂ ਤਾਂ ਕਦੇ ਇੱਥੇ ਆਏ ਨਹੀਂ।
ਹਾਂਜੀ। ਆਉਣਾ ਮੈਂ ਕੀ ਸੀ, ਮੈਂ ਤਾਂ ਹੋਸਟਲ ਵਿੱਚ ਪੜ੍ਹਦੀ ਹੁੰਦੀ ਸੀ ਤੇ ਹੁਣ ਮੈਨੂੰ ਛੁੱਟੀਆਂ ਹੋਈਆਂ ਸੀ ਤੇ ਮੈਂ ਤਾਂ ਕਰਕੇ ਆਈ ਹਾਂ ਇੱਥੇ ਰਹਿਣ ਵਾਸਤੇ।
ਠੀਕ ਆ ਠੀਕ ਆ। ਤੇ ਤੁਹਾਡਾ ਨਾਂ ਕੀ?
ਮੇਰਾ ਨਾਂ ਨਵਦੀਪ ਆ।
ਮੇਰਾ ਨਾਂ ਪਿੰਦਰ ਆ।
ਤੇ ਮੈਂ ਤਾਂ ਤੁਹਾਨੂੰ ਪੁੱਛਿਆ ਹੀ ਨਹੀਂ ਹੈ, ਆਪਣੇ ਆਪ ਹੀ ਦੱਸੀ ਜਾਂਦੇ।
ਉਹ ਮੈਂ ਕਿਹਾ ਚੱਲ ਪੁੱਛੋਗੇ ਤਾਂ ਸਹੀ ਨਾ।
ਠੀਕ।
ਤੇ ਪੜ੍ਹੇ ਪੁੜੇ ਇੱਦਾਂ ਤੁਸੀਂ ਕਿੰਨੇ ਆ?
ਮੈਂ ਬੀ ਏ ਕਰਦੀ ਪਈ ਹਾਂ, ਲਾਸਟ ਈਅਰ ਹੀ ਆ ਮੇਰਾ।
ਠੀਕ ਆ ਠੀਕ ਆ। ਮੈਂ ਉੱਦਾਂ ਪਲੱਸ ਟੂ ਕੀਤੀ ਹੈ।
ਠੀਕ ਆ।
ਹੁਣ ਨਹੀਂ ਕਹਿਣਾ ਵੀ ਮੈਂ ਤੁਹਾਨੂੰ ਪੁੱਛਿਆ ਹੀ ਨਹੀਂ ਆ।
ਸਿਆਪਾ ਹੋ ਜੇ ਕਿਤੇ, ਦੋ ਮਿੰਟ ਮਰਨ ਵੀ ਨਹੀਂ ਦਿੰਦੇ, ਪਤਾ ਵੀ ਆ ਵੀ ਬੰਦਾ ਠੀਕ ਨਹੀਂ ਹੈਗਾ।
ਜਦੋਂ ਮੈਂ ਤੁਹਾਨੂੰ ਇੱਕ ਵਾਰੀ ਕਿਹਾ ਵਾ ਕਿ ਮੈਂ ਤੁਹਾਡੇ ਤੋਂ ਕੁਝ ਪੁੱਛਿਆ ਨਹੀਂ, ਤੁਸੀਂ ਆਪਣੇ ਆਪ ਹੀ ਦੱਸੀ ਜਾਂਦੇ ਤੇ ਬਾਰ-ਬਾਰ ਕਿਹਾ, ਕੋਈ ਜ਼ਿਆਦਾ ਗੱਲ ਆ?
ਮੈਨੂੰ ਲੱਗਦਾ ਤੁਸੀਂ ਗੁੱਸਾ ਕਰ ਗਏ ਹੋ, ਫਿਰ ਤੁਸੀਂ ਇੱਥੇ ਰਹਿਣ ਆਏ ਹੋ।
ਹਾਂਜੀ, ਰਹਿਣ ਆਈ ਹਾਂ।
ਠੀਕ ਆ। ਤੇ ਆਹ ਸਾਡਾ ਘਰ ਨਾਲ ਹੀ ਏ, ਆ ਜਿਆ ਕਰੋ, ਇਹ ਸਾਡੇ ਸ਼ਰੀਕੇ ਚੋਂ ਹੀ ਆਪਣੇ ਹੀ ਨੇ।
ਚੰਗਾ, ਠੀਕ ਹੈ।
ਤੇ ਮੈਂ ਤਾਂ ਨਾ ਆਜੋ, ਚਾਹ ਹੋ ਜੇ ਘੁੱਟ ਘੁੱਟ।
ਦੱਸਦੀ ਆ ਨਾ ਪਰਮ ਨੂੰ ਕੀ ਲੱਛਣ ਫੜੇ ਇਹਨਾਂ ਨੇ। ਦਸ ਬਗਾਨੇ ਮੁੰਡੇ ਨੂੰ ਬੁਲਾਉਣ ਡਈ ਆ, ਭਤੀਜੀ ਸੱਦੀ ਆ ਆਪਣੀ। ਸੁੱਟਣ ਦਾ ਵਾ ਕੂੜਾ?
ਹਾਂਜੀ, ਸੁੱਟ ਆਈ ਹਾਂ।
ਚੱਲ ਜਾ ਫਿਰ ਅੰਦਰ, ਅੰਦਰ ਬਹਿ ਜਾ ਕੇ।
ਆ ਕੋਟੀ ਪਤਾ ਨਹੀਂ ਕਿੱਥੋਂ ਲੈ ਆਈ ਨਵੀਂ ਯਾਰ ਫੇ।
ਆ ਫੜੋ ਪਾਣੀ। ਮੇਰੇ ਵੱਲ ਹੀ ਤੁਹਾਡਾ ਧਿਆਨ ਹੁੰਦਾ ਨਾ ਮਾਂ ਪੁੱਤ ਦਾ, ਕਿਤੇ ਆਲੇ ਦੁਆਲੇ ਵੀ ਧਿਆਨ ਦੇ ਲਿਆ ਕਰੋ ਕੀ ਹੋਣ ਡਿਆ ਵਾ ਇੱਥੇ ਦੁਨੀਆ ਤੇ।
ਆਲੇ ਦੁਆਲੇ ਹੁਣ ਕੀ ਹੋ ਗਿਆ?
ਆ ਜਿਹੜੀ ਤੁਹਾਡੇ ਮਾਮੇ ਦੀ ਕੁੜੀ ਲਿਆ ਕੇ ਬਿਠਾਈ ਆ ਨਾ ਘਰੇ, ਇਹਦੇ ਲੱਛਣ ਫਦੇ ਲੋ ਕਿੱਦਾਂ ਦੇ ਆ, ਹੋਰ ਹੀ ਲੱਛਣ ਕਰ- ਕਰਦੀ ਫਿਰਦੀ ਆ।
ਕਿੱਥੋਂ ਆਈ ਹੈ ਗਰਮ? ਤੇਰੇ ਨਾਲ ਵੱਧ ਕੰਮ ਕਰਦੀ ਆ ਉਹ।
ਆਹੋ, ਕਾ ਵੱਧ ਕੰਮ ਕਰਦੀ ਆ। ਆ ਬਾਹਰ ਗਲੀ ਦੇ ਵਿੱਚ ਖੜੀ ਨਾ, ਉਹਦੇ ਹੋਰ ਹੀ ਕਿਸੇ ਮੁੰਡਿਆਂ ਦੇ ਨਾਲ ਦੰਦ ਕੱਢਣ ਡਈ ਆ। ਦੱਸੋ ਇਹਦਾ ਕੋਈ ਕੰਮ ਵਾ ਬਾਹਰ ਗਲੀ ਦੇ ਵਿੱਚ ਮੁੰਡਿਆਂ ਨਾਲ ਦੰਦ ਕੱਢਣ ਦਾ? ਇਹ ਕਿਹਨੂੰ ਜਾਣਦੀ ਇੱਥੇ?
ਹੋਰ ਕਿਹੜਾ ਹੋਰ ਕਿਹੜਾ ਮੁੰਡਾ ਆ ਗਿਆ ਕੋਈ?
ਆ ਜਿਹੜਾ ਪਿੰਦਰ ਵਾ ਲਾਗੇ, ਉਹਦੇ ਨਾਲ ਦੰਦ ਕੱਢਣ ਦੀ ਹੱਸ ਹੱਸ ਗੱਲਾਂ ਕਰਨ ਡਈ।
ਦੱਸ।
ਮੇਰਾ ਤਾਂ ਦਿਲ ਕਰਦਾ ਸੀ ਦੋਵਾਂ ਦੇ ਜਾ ਕੇ ਫੰਡੇ ਜਿਹੇ ਮਰੋੜਦਾ, ਪਰ ਮੈਂ ਕਿਹਾ ਚੱਲ ਕੀ ਗਲੀ ਦੇ ਵਿੱਚ ਤਮਾਸ਼ਾ ਲਾਉਣਾ ਵਾ।
ਉਹ ਪਿੰਦਰ ਤੇ ਮੇਰਾ ਭਰਾ ਵਾ।
ਤੁਹਾਡਾ ਭਰਾ ਵਾ ਨਾ, ਉਹਦਾ ਤਾਂ ਨਹੀਂ ਨਾ ਭਰਾ। ਮਗਰੋਂ ਦਾਣੀ ਹੋਰ ਨਾ ਸਿਰ ਦੇ ਵਿੱਚ ਖੇਸਵਾ ਪਵਾ ਲਿਓ ਤੇ ਉਹਨੂੰ ਛੱਡ ਕੇ ਆਓ ਜੇ ਹੁਣੇ ਹੀ ਉੱਥੇ ਜਿੱਥੇ ਹੈਗੀ ਉਹ, ਉਹਦੇ ਪਿੰਡ ਛੱਡ ਕੇ ਆਓ ਉਹਨੂੰ।
ਦੱਸ।
ਇੱਥੇ ਉਹਦਾ ਕੀ ਕੰਮ ਵਾ? ਰਹਿ ਲਿਆ ਦੋ ਚਾਰ ਦਿਨ ਰਹਿਣਾ ਸੀ ਜਿਹੜਾ।
ਆ ਫੜ ਗਲਾਸ, ਮੰਮੀ ਨਾਲ ਕਰਦਾ ਮੈਂ ਗੱਲ, ਜਾ।
ਐਵੇਂ ਬੇਇੱਜ਼ਤੀ ਨਾ ਕਰਾਇਓ ਇੱਥੇ ਆਪਣੀ ਵੀ ਤੇ ਮੇਰੀ ਵੀ।
ਚੱਲ ਅੱਜ ਪਾਲਕ ਪਨੀਰ ਬਣਾਉਣੀ ਆ, ਕਿੰਨੇ ਦਿਨ ਹੋਏ ਮੇਰੀ ਭਤੀ ਆਈ ਨੂੰ, ਕਦੇ ਚੱਜ ਦੀ ਸਬਜ਼ੀ ਬਣਾਈ ਨਹੀਂ।
ਮੈਂ ਮੰਮੀ ਤੁਹਾਨੂੰ ਰਸੋਈ 'ਚ ਲੱਭਣ ਡਿਆ ਸੀ, ਘਰ ਸਾਰਾ ਮਾਰ ਲਿਆ ਫੋਲ, ਤੁਸੀਂ ਇੱਥੇ ਬੈਠੇ ਜੀ।
ਲੈ ਨਾ ਤੂੰ ਕਦ ਲਈ ਘਰ ਫੋਲ ਲਿਆ ਸਾਰਾ? ਇੱਥੇ ਆ ਜਾਂਦਾ ਸਿੱਧਾ ਮੇਰੇ ਕੋਲ, ਕੀ ਗੱਲ ਹੋ ਗਈ ਆ?
ਮੈਨੂੰ ਥੋੜੀ ਪਤਾ ਸੀ ਤੁਸੀਂ ਇੱਥੇ ਆ। ਉਹ ਗੱਲ ਕੀ ਹੋਣੀ ਆ, ਉਹ ਮੈਂ ਤੇ ਹੋਰ ਹੀ ਸੁਨਾਹ ਮਿਲਣ ਡਿਆ ਵਾ ਅੰਦਰੋਂ।
ਹਾਂ ਦੱਸ। ਵੇ ਕਿਹੜਾ ਸੁਨਾ ਮਿਲਣ ਡਿਆ ਤੈਨੂੰ?
ਜੱਸ ਡਈ ਆ ਸੁਨਾਹ ਦੇਣ, ਕਹਿੰਦੀ ਤੇਰੀ ਮਾਮੇ ਦੀ ਕੁੜੀ ਆ ਉੱਥੇ ਬੈਠੀ ਅਹ, ਪਿੰਦਰ ਨਾਲ ਗੱਲਾਂ ਮਾਰਨ ਡਈ।
ਕਿੱਥੇ ਮਾਰਨ ਡਈ ਪਿੰਦਰ ਨਾਲ ਗੱਲਾਂ? ਗੱਲਾਂ ਬਣਾਉਂਦੀ ਏ, ਐਡੀ ਲੰਮੀ ਜ਼ੁਬਾਨ ਵਾ ਇਹਦੀ, ਹੁਣ ਮੇਰੀ ਭਤੀ ਦੇ ਪੇਸ਼ ਪੈ ਗਈ ਆ। ਕਿਹੜੀ ਗੱਲੋਂ ਗੱਲਾਂ ਕਰਦੀ ਵੇ ਉਹਨੂੰ ਇਹ?
ਉਹ ਕਹਿੰਦੀ ਕੂੜਾ ਸੁੱਟਣ ਗਈ ਸੀ ਤੇ ਉੱਥੇ ਡਈ ਬ- ਬਗਾਨੇ ਬੰਦੇ ਦੇ ਨਾਲ ਗੱਲਾਂ ਕਰਨ, ਤੇ ਮੈਂ ਕਿਹਾ ਉਹ ਤੇ ਮੇਰਾ ਭਰਾ ਵਾ, ਮੈਂ ਉਹਨੂੰ ਇਹ ਕਿਹਾ ਅੱਗਿਓਂ।
ਹੂੰ ਕਿਹੜਾ ਬਗਾਨਾ ਹੈ, ਕੌਣ ਹੀ ਗਾੜੀ?
ਤੇ ਹੁਣ ਮੈਨੂੰ ਨਹੀਂ ਪਤਾ, ਤੁਸੀਂ ਦੱਸੋ। ਪਿੰਦਰ ਹੀ।
ਅੱਛਾ ਆਪਣਾ ਪਿੰਦਰ, ਤੇ ਫਿਰ ਕੀ ਹੋ ਗਿਆ, ਪੁੱਛ ਲਿਆ ਹੋਊਗਾ ਹੈ।
ਆਹੋ।
ਇਹਦੇ ਵਿੱਚ ਇਹਨੂੰ ਕਾਹਦੀ ਤੰਗੀ ਆ? ਨਾ ਇਹ ਤੇ ਰਜਾਈ ਤਾਣ ਕੇ ਪਈ ਐ, ਬਾਹਰ ਕਿ ਲੈਣ ਗਈ ਸੀ?
ਮੈਨੂੰ ਕੀ ਪਤਾ ਕੀ ਕਰਨ ਗਈ ਕੀ ਨਹੀਂ ਕਰਨ, ਮੈਂ ਤੇ ਪਾਣੀ ਦਾ ਗਲਾਸ ਲੈਣ ਭੇਜਿਆ ਸੀ, ਮੈਨੂੰ ਥੋੜੀ ਪਤਾ ਸੀ ਅੱਗੇ ਸੜੀ ਆਉਣਾ ਵਾ ਇਹਨੇ।
ਅੱਛਾ ਵੇ ਕੂੜਾ ਨਹੀਂ ਸੁੱਟਦੀ, ਮੈਂ ਤਾਂ ਤੈਨੂੰ ਦੱਸਿਆ ਹੀ ਨਹੀਂ ਤੇ ਫੇਰ ਕਪੱਤ ਪਊ ਤੁਹਾਡਾ ਦੋਵਾਂ ਜੀਆਂ ਦਾ। ਮੈਂ ਤੈਨੂੰ ਕਹਿਣ ਗਈ ਸੀਗੀ ਵੀ ਆਹ ਕੂੜਾ ਪਿਆ ਡਸਟਬਿਨ ਭਰਿਆ ਜਾਂ ਸੁੱਟਿਆ, ਇਹ ਤੇ ਮੇਰੇ ਆਖੇ ਨਹੀਂ ਲੱਗੀ।
ਉਹ ਉਹਨੂੰ ਕੀ ਲੋੜ ਆ? ਉਹ ਮੇਰੇ ਖਿਆਲ ਕੋਟੀ ਲਿਆਂਦੀ ਨਵੀਂ ਉਹਨੇ, ਦੋ ਹਜ਼ਾਰ ਤੇ ਮਿੰਟੋ ਮਿੰਟ ਹੀ ਲੈ ਲਿਆ ਮੇਰੇ ਕੋਲ।
ਲੱਲਿਆ ਵਾ, ਠੰਡ ਪੈ ਗਈ ਹੋਣੀ ਹੁਣ।
ਆਹੋ। ਤੇ ਪੈਣੀ ਆ ਉਹਨੂੰ ਠੰਡ।
ਤੇ ਉਹ ਹੀ ਡਸਟਬਿਨ ਚੁੱਕ ਕੇ ਤੇ ਵਿਚਾਰੀ ਨਵ ਸੁੱਟਣ ਚਲ ਗਈ। ਤੇ ਜੇ ਗਾੜੀਆਂ ਮੁੰਡਾ ਆਉਂਦਾ ਹੋਊਗਾ ਤੇ ਸਤਿ ਸ੍ਰੀ ਅਕਾਲ ਬੁਲਾ ਵੀ ਦਿੱਤੀ ਉਹ ਤੇ ਕਿੱਧਰ ਦੀ ਆਖਰ ਆ ਗਈ ਆ?
ਉਹ ਮੰਮੀ ਇਹਦਾ ਤੇ ਦਿਮਾਗ ਮੋਟਾ ਵਾ। ਉਹ ਮੈਂ ਕਹਿੰਦਾ ਚੱਲ ਬਗਾਨੀ ਧੀ ਲਿਆਂਦੀ ਆ, ਐਵੇਂ ਬਾਅਦ ਚੋਂ ਕੱਲ ਨੂੰ ਕੋਈ ਗੱਲ ਸੁਣਨ ਨੂੰ ਮਿਲੂਗੀ ਸਾਨੂੰ।
ਹਾਏ ਹਾਏ ਵੇ ਬਗਾਨੀ, ਵੇ ਕਰਤੀ ਨਖੱਤਿਆ ਉਹੀ ਗੱਲ, ਬਗਾਨੀ ਕਿਹੜੀ ਗੱਲੋਂ? ਮੇਰੇ ਭਰਾ ਦੀ ਕੁੜੀ ਆ, ਭਤੀ ਆ ਮੇਰੀ ਸਕੀ ਭਤੀ, ਠੀਕ ਵਾ ਨਾ?
ਉਹ ਮੇਰੀ ਵੀ ਭੈਣ ਵਾ, ਮੇਰੀ ਵੀ ਭੈਣ ਵਾ, ਇਹ ਗੱਲ ਨਹੀਂ ਹੈਗੀ, ਤੁਸੀਂ ਗੱਲ ਨਹੀਂ ਮੇਰੀ ਸਮਝਦੇ। ਅੱਜ ਤੇ ਇਹਨੇ ਵੇਖਿਆ, ਕੱਲ ਕੋਈ ਹੋਰ ਵੇਖੂਗਾ, ਕੀ ਕਹੂਗਾ?
ਲੈ ਦੱਸ ਕੀ ਕਹੂਗਾ ਹੈ? ਉਹ ਸਾਡੇ ਕਿਹੜੇ ਉੱਪਰ ਆ ਕੋਈ, ਉਹ ਵੀ ਸਾਡੇ ਆਪਣੇ ਹੀ ਆ ਪਿੰਦਰ ਹੁਣੀ, ਠੀਕ ਵਾ ਨਾ? ਐਵੇਂ ਗੱਲਾਂ ਦੀਆਂ ਗਲੈਨਾਂ ਨਹੀਂ ਬਣਾਈ ਦੀਆਂ ਹੁੰਦੀਆਂ। ਇਹਦੇ ਮਗਰ ਲੱਗ ਕੇ ਨਾ ਲਤਰੋਂ ਦੇ ਤੇ ਗ- ਜ਼ਬਾਨ ਤੂੰ ਵੀ ਫੇਰਨ ਡਿਆ ਮੇਰੇ ਸਾਹਮਣੇ ਆਣ ਕੇ। ਵੇ ਤੇਰੀ ਹਿੰਮਤ ਕਿੱਦਾਂ ਹੋਈ ਉਹਨੂੰ ਮਾੜਾ ਚੰਗਾ ਕਹਿਣ ਦੀ?
ਓ ਯਾਰ ਮੈਂ ਫੇਰ ਚੱਲਿਆ ਜੇ ਹੁਣ, ਬਣਾ ਲਓ ਗੱਲ।
ਆਹੋ ਜਾ ਜਾ ਤੁਰਿਆ ਚੱਲ, ਕਿੱਡੀ ਛੇਤੀ ਮਗਰ ਲੱਗ ਕੇ ਆਇਆ ਉਹਦੇ। ਮੈਂ ਇੱਕ ਗੱਲ ਦੱਸ ਦਿੰਨੀ ਆ, ਮੇਰੀ ਭਤੀ ਨੂੰ ਮਾੜਾ ਲਫ਼ਜ਼ ਨਹੀਂ ਬੋਲਣਾ, ਮੇਰੇ ਤੋਂ ਬੁਰਾ ਕੋਈ ਨਹੀਂ। ਗੁੱਤੋਂ ਫੜ ਕੇ ਬਾਹਰ ਕੱਢੋ ਇਹਨੂੰ, ਮੈਂ ਇਹਨੂੰ ਸਮਝਾ ਦੇ ਜਾ ਕੇ। ਉਦਾਂ ਇੱਕ ਗੱਲ ਚੰਗੀ ਆ, ਮੈਂ ਤਾਂ ਉਦਾਂ ਹੀ ਘੱਲਿਆ ਸੀ ਵੀ ਕੂੜਾ ਸੁੱਟਿਆ, ਮੈਨੂੰ ਕੀ ਪਤਾ ਸੀ ਗਾੜੀਆਂ ਪਿੰਦਰ ਮਿਲ ਪੈਣਾ ਇਹਨੂੰ। ਮੈਨੂੰ ਤੇ ਲੱਗਦਾ ਵਾ ਪਿੰਦਰ ਦੇ ਮਨ ਨੂੰ ਨਾ ਪੂਰੀ ਚੰਗੀ ਲੱਗ ਗਈ ਆ। ਚੱਲ ਛੇਤੀ ਛੇਤੀ ਆਪਣੇ ਘਰ ਗੱਲ ਕਰੇ ਤੇ ਗੱਲ ਨਿਬੜੇ, ਅਸੀਂ ਕੀ ਲੈਣਾ ਇਹ ਗੱਲ ਵਿੱਚੋਂ।